निभाना ही पड़ेगा, किसी ना किसी को अपना बनाने के लिए हार पहनाना ही पड़ेगा। ਧੀਆਂ ਕੀ ਬਣਾਈਆਂ ਬਣਾਉਣ ਵਾਲੇ ਨੇ, ਆਪੇ ਪਾਲਣਾ ਆਪੇ ਵਿਛੋੜ ਦੇਣਾ, ਮੋਤੀ ਕੱਢ ਕੇ ਆਪਣੇ ਹਾਰ ਵਿੱਚੋਂ ਕਿਸੇ ਦੇ ਹਾਰ ਵਿੱਚ ਜੋੜ ਦੇਣਾ। ਧੀਆਂ ਤੋਰਨਾ ਫਰਜ਼ ਮਾਪਿਆਂ ਦਾ, ਇਸ ਫਰਜ਼ ਨੂੰ ਅਸੀਂ ਨਿਭਾਉਣ ਲੱਗੇ। ਤੈਨੂੰ ਤੋਰ ਕੇ ਇਸ ਗੁਲਜ਼ਾਰ ਵਿੱਚੋਂ ਤੇਰੇ ਸਿਹਰੇ ਦੀ ਲੜੀ ਵਿੱਚ ਲਗਾਉਣ ਲੱਗੇ। ਸੋ ਸਿਹਰੇ ਵਾਲਿਆ ਜ਼ਰਾ ਧਿਆਨ ਦੇਈਂ, ਅਸੀਂ ਮਨਪ੍ਰੀਤ ਨੂੰ ਤੇਰਾ ਜੀਵਨ ਸਾਥੀ ਬਣਾਉਣ ਲੱਗੇ। ਮੋਤੀ ਕੱਢ ਕੇ ਆਪਣੇ ਹਾਰ ਵਿੱਚੋਂ ਤੇਰੇ ਸਿਹਰੇ ਦੀ ਲੜੀ ਵਿੱਚ ਲਗਾਉਣ ਲੱਗੇ। ਆਪਣੇ ਸੱਸੂ ਨੂੰ ਪਿਤਾ ਸਮਾਨ ਸਮਝੀਂ ਤੇ ਆਪਣੀ ਮਹਿਮਾ ਸਦਾ ਬਣਾਏ ਰੱਖੀਂ। ਆਪਣੀ ਸੱਸ ਦੇ ਪਿਆਰ ਨੂੰ ਪਾਉਣ ਲਈ ਸਦਾ ਚਰਨ ਵਿੱਚ ਸ਼ੀਸ਼ ਝੁਕਾਏ ਰੱਖੀਂ। ਜੇ ਤੂੰ ਵਸ ਗਈ ਸੱਸ ਦੇ ਮਨ ਅੰਦਰ, ਸੇਵਾ ਆਪਣੀ ਪ੍ਰਵਾਨ ਸਮਝੀਂ।
ਆ ਵੀ ਲੈ ਜੀ ਨਾਲ।
ਜੇ ਤੂੰ ਵਸ ਗਈ ਦੇਵਰ ਜੇਠ ਤੇ ਨਣਦਾਂ ਦੇ ਮਨ ਅੰਦਰ, ਆਪਣੇ ਆਪ ਨੂੰ ਖੁਸ਼ਹਾਲ ਸਮਝੀਂ। ਵਾਹ ਪਰਮਾਤਮਾ ਤੇਰੇ ਸੰਸਾਰ ਅੰਦਰ, ਬ੍ਰਿਕਸ਼ਾਂ ਵਾਂਗੂ ਹੁੰਦੀਆਂ ਜਵਾਨ ਧੀਆਂ, ਲਾਡ ਨਾਲ ਖੇਲਣ ਮਾਪਿਆਂ ਦਾ, ਹੁੰਦੀਆਂ ਸਦਾ ਨਾਦਾਨ ਧੀਆਂ। ਲੋਕੀ ਕਲੀਆਂ ਦੀ ਬਣਾਉਣ ਸ਼ਿਕਸ਼ਾ, ਮੈਂ ਤਾਂ ਫੁੱਲਾਂ ਦੀ ਬਣਾਉਣ ਲੱਗੀ, ਜਿਸ ਵਿੱਚ ਮਨਪ੍ਰੀਤ ਤੇ ਨਵੀਨ ਦਾ ਪਿਆਰ ਪਾ ਕੇ ਅੱਜ ਮੈਂ ਤੁਹਾਨੂੰ ਸੁਣਾਉਣ ਲੱਗੀ। ਵੇਟ ਕਰਦੇ ਕਰਦੇ ਸ਼ਿਕਸ਼ਾ ਦੀ ਡੇਟ ਆਈ, ਕਈ ਤਰ੍ਹਾਂ ਦੇ ਫੁੱਲ ਕਲੈਕਟ ਕੀਤੇ, ਚੰਪਾ ਚਮੇਲੀ ਤੇ ਇਸ ਪਾਸੇ ਹੀਰੇ ਮੋਤੀ ਵੀ ਕਲੈਕਟ ਕੀਤੇ। ਤੇਰੀ ਸ਼ਿਕਸ਼ਾ ਨੂੰ ਬਣਾਉਣ ਲਈ ਮੁਗਲ ਗਾਰਡਨ ਦੇ ਮਾਲੀ ਸਿਲੈਕਟ ਕੀਤੇ। ਆਇਆ ਸ਼ੁਭ ਦਿਨ ਸ਼ਾਦੀ ਦਾ ਭੈਣੇ ਤੇਰਾ, ਮੈਂ ਸੋਚਣ ਲੱਗੀ ਕਿ ਉਪਹਾਰ ਦੇਵਾਂ ਭੈਣ ਨੂੰ। ਸੋਚਦੇ ਸੋਚਦੇ ਯਾਦ ਆਇਆ, ਕਿਉਂ ਨਾ ਭੈਣ ਨੂੰ ਸ਼ਿਕਸ਼ਾ ਦਾ ਗਿਫਟ ਦੇਵਾਂ। ਤੇਰੀ ਲਾਈਫ ਵਿੱਚ ਹੁਣ ਚੇਂਜ ਹੋਣਾ, ਛੋਟੇ ਬੜੇ ਦਾ ਕਰਨਾ ਤੂੰ ਮਾਣ ਭੈਣੇ। ਤੈਨੂੰ ਪਾਲ ਕੇ ਮਾਂ ਬਾਪ ਨੇ ਆਪਣਾ ਫਰਜ਼ ਨਿਭਾ ਦਿੱਤਾ, ਤੇਰਾ ਕੰਨਿਆ ਰੂਪ ਵਟਾ ਕੇ ਤੈਨੂੰ ਸੁਹਾਗ ਚੂੜਾ ਪਹਿਨਾ ਦਿੱਤਾ। ਆਪਣੇ ਪਤੀ ਨੂੰ ਸਿਰ ਦਾ ਤਾਜ ਸਮਝੀਂ, ਜਿਸ ਦੇ ਨਾਲ ਹਾਂ ਤੈਨੂੰ ਮਿਲਾਉਣ ਲੱਗੇ। ਇਹ ਬ੍ਰਹਮਾ ਵਿਸ਼ਨੂੰ ਤੇ ਮਹੇਸ਼ ਤੇਰੀ, ਜਿਸ ਦੀ ਸ਼ਕਤੀ ਹਾਂ ਤੈਨੂੰ ਬਣਾਉਣ ਲੱਗੇ। ਚੱਲੀਂ ਸੱਸ ਦੇ ਹੁਕਮ ਅੰਦਰ, ਸਹੁਰੇ ਪੇਕਿਆਂ ਦੀ ਅਣਖ ਆਣ ਸਮਝੀਂ। ਪਤੀ ਧਰਮ ਜਿਹਾ ਉੱਚ ਧਰਮ ਨਾ ਕੋਈ, ਸੇਵਾ ਸੱਸ ਸਹੁਰੇ ਦੀ ਕਲਿਆਣ ਸਮਝੀਂ। ਛਮ ਛਮ ਰੋਂਦੇ ਭਾਈ ਭੈਣ ਮਨਜੀਤ ਤੇ ਚਾਚਾ ਤੇ ਮਾਤਾ ਪਿਤਾ ਤੇਰੇ, ਬੂਆ ਤੇ ਮਾਮਾ ਮਾਮੀ ਰੋ ਰੋ ਕਹਿੰਦੇ, ਇਹੋ ਕਿੰਨੇ ਸਹਿਣੇ ਵਿਛੋੜੇ ਦੇ ਤੀਰ ਤੇਰੇ। ਕਲਮ ਟੁੱਟ ਚੱਲੀ, ਪੈਨ ਦੀ ਸਿਆਹੀ ਮੁੱਕ ਚੱਲੀ, ਮੁੱਕਿਆ ਨਾ ਤੇਰਾ ਪਿਆਰ ਭੈਣੇ। ਜਿਹੜੇ ਜ਼ਖਮ ਜੁਦਾਈ ਦੇ ਲੱਗੇ, ਉਹ ਕਦੇ ਭੁੱਲਣੇ ਨਾ ਆਸਾਨ ਭੈਣੇ। ਫੁੱਲੋ ਫਲੇ ਇਸ ਜੱਗ ਅੰਦਰ, ਖੂਬ ਤੁਹਾਡੀ ਵਡਿਆਈ ਹੋਵੇ, ਚੰਦਰਮਾ ਵਾਂਗੂ ਚਮਕਦੀ ਰਹੇ ਜੋੜੀ, ਪ੍ਰਿਆ ਵੱਲੋਂ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।